ਪਿਆ ਜੀ ਰੇਲ ਦਾ ਬੁਸ਼।
ਹਾਂਜੀ।
ਆਹ ਦੇਖੋ, ਆਹ ਰੇਲ ਦਾ ਬੁਸ਼ ਆ ਜਿਹੜਾ ਆਪਾਂ ਪਾਉਣੇ ਆ ਹੁੱਕ 'ਚ।
ਠੀਕ ਹੈ ਜੀ।
ਸਾਢੇ ਅੱਠ ਸੌ ਨੌ ਸੌ ਰੁਪਏ ਦਾ ਜੀ ਆਹ, ਆਹ ਸੌ ਰੁਪਏ ਦਾ। ਆਹ ਪਿਆ ਜਮਾ ਰੀਜਨਲ ਰੇਲ ਦਾ ਹਿੱਸਾ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਆਹ ਪਿਆ ਪੰਜ ਇੰਚੀ ਆਮ ਲੱਠ ਦਾ ਗੋਲ ਦਾ। ਖਰਾਦ ਤੇ ਦੇਖੋ ਇਹਨਾਂ ਨੇ ਐਂ ਕਰਤਾ, ਇਹਦੇ ਵਾਂਗੂ ਬਣਾਤਾ। ਦੇਖੋ ਆਹ ਪੁਰਾਣੀ ਵਾਇਰਿੰਗ, ਪੁਰਾਣੀ ਹੱਬ।
ਅੱਛਾ ਜੀ।
ਠੀਕ ਹੈ ਜੀ।
ਠੀਕ ਹੈ, ਹਾਂ ਹਾਂ।
ਜਿਹੜਾ ਨਵਾਂ ਹਿੱਸਾ ਹੈ ਉਹਦੇ 'ਚ ਬੱਤੀ ਦੋ ਸੌ ਬਾਈ, ਬੱਤੀ ਦੋ ਸੌ ਬਾਈ ਤੇ ਬੱਤੀ ਦੋ ਸੌ ਚੌਵੀ ਦਾ ਵਾਇਰਿੰਗ ਆ।
ਇਹ ਕਿੰਨੇ ਪੈਸਿਆਂ ਦਾ ਤੇ ਆਹ ਕਿੰਨੇ ਪੈਸਿਆਂ ਦਾ?
ਇਹ ਤਾਂ ਸੌ ਡੇਢ ਸੌ ਰੁਪਏ ਦਾ ਵਾਇਰਿੰਗ ਹੈ ਜੀ ਸਾਰੀ ਪੁਰਾਣਾ।
ਆ ਆਹਾ।
ਹਾਂ, ਆਹ ਦੇਖੋ ਕਿੱਡੀ ਗੋਲੀ ਹੈ ਇਹਦੀ।
ਤੇ ਆਹ ਕਿੰਨੇ ਦਾ ਬੈਰਿੰਗ ਆ?
ਇਹ ਘੱਟੋ ਘੱਟ ਪੰਜ ਹਜ਼ਾਰ ਰੁਪਏ ਦਾ ਵਾਇਰਿੰਗ ਪੈਂਦਾ।
ਮਤਲਬ ਵੀਰੇ ਨਾ ਕਿਤੇ ਵੀ ਟਰਾਲੀ ਲੈਣ ਚੱਲੇ ਆ ਨਾ, ਤੇ ਅੱਜ ਤੁਹਾਨੂੰ ਮੈਂ ਘੱਟੋ ਘੱਟ ਤਰਤਾਲੀ ਚੁਤਾਲੀ ਸਾਲ ਪੁਰਾਣਾ ਤਜਰਬਾ ਸਾਂਝਾ ਕਰਾਉਣ ਲੱਗਿਆ। ਮੇਰੇ ਨਾਲ ਬਾਪੂ ਜੀ ਖੜਾ, ਲਾਭ ਸਿੰਘ ਹੋਣੀ। ਇਹ ਬਾਪੂ ਜੀ ਹੁਣਾਂ ਨੇ ਉੱਨੀ ਸੌ ਤਿਰਾਸੀ ਦੇ ਵਿੱਚ ਕੰਮ ਸ਼ੁਰੂ ਕੀਤਾ। ਉੱਨੀ ਸੌ ਤਿਰਾਸੀ 'ਚ ਮੇਰਾ ਬਰਥ ਹੈ, ਵੀ ਮਤਲਬ ਇਹਨਾਂ ਦੇ ਜਿਹੜਾ ਕੰਮ ਦੀ ਉਮਰ ਉਹ ਇੰਨੀ ਆ ਵੀ ਆਹ ਦੇਖ ਲਓ ਮੇਰੇ ਸਾਰੇ ਧੌਲੇ ਆ ਗਏ, ਠੀਕ ਆ ਕਿ ਨਹੀਂ? ਵੀ ਮੇਰਾ ਉੱਨੀ ਸੌ ਤਿਰਾਸੀ ਦਾ ਬਰਥ ਹੈ ਬਰਾਬਰ, ਮਤਲਬ ਇਹਨਾਂ ਦੇ ਕੰਮ ਦੀ ਉਮਰ ਮੇਰੇ ਬਰਾਬਰ ਹੈ। ਜਦੋਂ ਸ਼ੁਰੂ ਹੋ ਜਾਂਦੇ ਸਿੱਖੇ ਉਦੋਂ ਪਹਿਲਾਂ ਹੀ ਹੋਇਆ। ਉਦੋਂ ਬਾਅਦ ਮੁੰਡੇ ਨੂੰ ਗੱਦੀ ਦੇਤੀ ਬਾਈ ਰਾਜ ਨੂੰ। ਤੇ ਅੱਜ ਇਹ ਬੰਦੇ ਕਿੱਥੇ ਕੁ ਪਹੁੰਚ ਗਏ। ਮੈਂ ਤੁਹਾਨੂੰ ਇਹ ਗੱਲ ਦੱਸਦਾ ਵੀ ਕੰਮ ਨੂੰ ਤਾਂ ਇਹਨਾਂ ਨੇ ਉਹ ਕਹਿ ਲਿਆ ਵੀ ਕੰਮ ਦੇ ਤਾਂ ਇੰਜੀਨੀਅਰ ਬਣ ਗਏ ਆ, ਬਸ ਮਸ਼ਹੂਰੀ ਨਹੀਂ ਉਸ ਲੈਵਲ ਦੀ ਹੋ ਸਕੀ ਜਿਹੜੇ ਹਿਸਾਬ ਦਾ ਕੰਮ ਕਰਦੇ ਆ। ਜਿਹੜੇ ਹਿਸਾਬ ਦਾ ਕੰਮ ਕਰਦੇ ਆ ਕਿ ਜ਼ਿਮੀਂਦਾਰ ਨੇ ਕੰਮ ਵਾਲੀ ਟਰਾਲੀ ਬਣਾਉਣੀ ਆ ਤੇ ਟਰਾਲੀ ਬੰਦਾ ਸੋਚਦਾ ਇੱਕ ਚਾਦਰ ਆ, ਥੱਲੇ ਹਿੱਸਾ ਲੱਗਿਆ ਤੇ ਟਾਇਰ ਲੱਗਿਆ, ਬੰਦੇ ਲਈ ਟਰਾਲੀ ਇੰਨੀ ਕੀ ਆ। ਪਰ ਟਰਾਲੀ ਦੇ ਵਿੱਚ ਕਿੰਨੀ ਵੱਡੀ ਇੰਜੀਨੀਅਰਿੰਗ ਆ, ਕਿੰਨੇ ਥਾਵਾਂ ਤੋਂ ਕੋਸਟ ਬਚ ਜਾਂਦੀ ਆ, ਕਿਵੇਂ ਜਿਹੜੇ ਬੰਦੇ ਲੋਕ ਕੋਸਟ ਕਟਿੰਗ ਕਰਦੇ ਆ ਉਹ ਕਿੱਥੇ ਕਿੱਥੇ ਕੀ ਕੀ ਚੀਜ਼ ਮਾੜੀ ਪਾ ਦਿੰਦੇ ਆ। ਆਪਾਂ ਸਾਰੀ ਗੱਲਬਾਤ ਬਾਈ ਰਾਜ ਨਾਲ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਅੱਜ ਆਪਾਂ ਖੁੱਲ੍ਹ ਕੇ ਪਲੀਜ਼ ਦੱਸ ਦਿਓ ਯਾਰ, ਜ਼ਿਮੀਂਦਾਰਾਂ ਨੇ ਪੈਸਾ ਲਾਉਣਾ ਹੁੰਦਾ ਹਨਾ, ਤਾਂ ਤੁਸੀਂ ਖੁੱਲ੍ਹ ਕੇ ਸਾਨੂੰ ਪਹਿਲਾਂ ਜਾਣਕਾਰੀ ਦੇਣੀ ਆ ਵੀ ਕਿਹੜੀ ਚੀਜ਼ ਕਿਵੇਂ ਵੀ ਬਣ ਜਾਂਦੀ ਹੈ ਤੇ ਕਿਵੇਂ ਪੈਸੇ ਲਾ ਕੇ ਜ਼ਿਆਦਾ ਬਣਦੀ ਹੈ, ਠੀਕ ਆ ਨਾ ਬਾਈ?
ਹਾਂ, ਠੀਕ ਹੈ ਜੀ। ਜ਼ਿਆਦਾ ਬਣ ਹਾਂ।
ਆਮ ਤੌਰ ਤੇ ਸਾਨੂੰ ਇੱਕ ਗੱਲ ਦਾ ਹੀ ਪਤਾ ਹੈ ਵੀ ਟਾਟਾ ਸੇਲ ਦਾ ਮਾਲ ਲੱਗਿਆ, ਠੀਕ ਆ ਨਾ ਜੀ, ਇਹਦੇ ਰੇਲ ਦਾ ਹਿੱਸਾ ਲੱਗਿਆ।
ਹਾਂਜੀ ਹਾਂਜੀ, ਹਾਂਜੀ, ਰੇਲ ਦਾ ਹਿੱਸਾ ਲੱਗਿਆ,
ਜੇ ਟਾਟਾ ਸੇਲ ਦਾ ਮਾਲ ਲੱਗਿਆ ਤੇ ਰੇਲ ਦਾ ਹਿੱਸਾ ਲੱਗਿਆ ਤੇ ਸਾਨੂੰ ਲੱਗਦਾ ਵੀ ਸਿਰਾ ਹੋ ਗਿਆ ਕੰਮ, ਠੀਕ ਆ ਨਾ?
ਸਿਰਾ ਹੋ ਗਿਆ ਕੰਮ। ਹਾਂ
ਐਦੋਂ ਗਾਹਾਂ ਸਿਰਾ ਕਿਵੇਂ ਹੁੰਦਾ, ਆਜੋ ਮਾੜਾ ਜਿਹਾ ਆਪਾਂ ਚੱਲਦੇ ਹਾਂ ਹਨਾ, ਆਪਾਂ ਪੋਸਟਮਾਰਟਮ ਕਰਦੇ ਹਾਂ ਉਹ ਕੰਮ ਦਾ।
ਹਾਂ, ਆ ਜਾਓ ਆ ਜਾਓ ਜੀ ਫਿਰ।
ਆਜੋ ਆਜੋ ਬਾਈ ਜੀ। ਠੀਕ ਆ ਬਾਪੂ ਜੀ, ਕਰ ਦਈਏ ਅਸੀਂ ਕੰਮ।
ਠੀਕ,
ਸਾਰਿਆਂ ਨਾਲੋਂ ਪਹਿਲਾਂ ਬਾਈ ਜੀ ਆਪਾਂ ਹੁੱਕ ਤੋਂ ਸ਼ੁਰੂ ਹੋ ਜਾਈਏ।
ਹਾਂ ਆ ਜਾਓ, ਇੱਧਰ ਹੀ ਆ ਜਾਓ ਜੀ।
ਹੈਂ ਜੀ, ਇੱਥੇ ਆ ਜਾਈਏ ਹੁੱਕ ਤੋਂ।
ਹਾਂ, ਇੱਥੇ ਹੀ ਆ ਜਾਓ ਜੀ।
ਸਭ ਤੋਂ ਪਹਿਲਾਂ ਟਰਾਲੀ ਦੀ ਹੁੱਕ ਆ ਜਾਂਦੀ ਹੈ ਜੀ।
ਹੁੱਕ ਆ ਜਾਂਦੀ ਜੀ, ਹੁੱਕ ਆ ਸਮਾਣੇ ਵਾਲੀ ਆ, ਆਹ ਪਈ ਆ, ਇਹ ਦਸ ਰੁਪਏ ਸਸਤੀ ਹੈ।
ਹਾਂਜੀ ਹਾਂਜੀ। ਅੱਛਾ ਜੀ।
ਆਹ ਡੀ ਹੁੱਕ ਹੈ ਬਲਾਡੇ ਵਾਲੀ।
ਅੱਛਾ
ਹਾਂ, ਇਹ ਬਲਾਡੇ ਵਾਲੀ ਡੀ ਹੁੱਕ ਆ, ਇਹਨੂੰ ਡੀ ਹੁੱਕ ਬੋਲਦੇ ਆ।
ਅੱਛਾ ਅੱਛਾ ਜੀ।
ਇਹ ਮਹਿੰਗੀ ਹੈ।
ਅੱਛਾ, ਆਹ ਹੁੱਕ ਤੇ ਆਹ ਹੁੱਕ ਮੈਨੂੰ ਤਾਂ ਦੋਨੇ ਇੱਕੋ ਜਿਹੀਆਂ ਲੱਗਦੀਆਂ।
ਲੱਗਦੀਆਂ ਇੱਕੋ ਜਿਹੀਆਂ, ਪਰ ਆ ਦਸ ਰੁਪਏ ਮਹਿੰਗੀ ਆ ਉਹ।
ਹਾਂਜੀ, ਜੇ ਮਹਿੰਗੀ ਹੋਊਗੀ ਤਾਂ ਕੋਈ ਗੱਲ ਹੋਊਗੀ।
ਗੱਲ ਹੋਊਗੀ। ਉਸ ਤੋਂ ਬਾਅਦ ਆ ਬੁਸ਼ ਆ ਜਾਂਦਾ ਰੇਲ ਦਾ ਬੁਸ਼, ਜਿਹੜਾ ਅੰਦਰ ਲੱਗਣਾ ਹੈ, ਜਿੱਥੋਂ ਘਸਣਾ।
ਹਾਂਜੀ, ਇਹ ਤੋਂ ਆ ਗਿਆ ਹੁੱਕ ਦਾ ਬੁਸ਼। ਹੁਣ ਇੱਥੋਂ ਤਾਂ ਸਾਰੇ ਬੁਸ਼ ਇੱਕੋ ਜਿਹੇ ਲੱਗਦੇ ਆ।
ਹਾਂ, ਇੱਕੋ ਜਿਹੇ ਲੱਗਦੇ ਆ, ਪਰ ਇਹ ਅੰਦਰ ਦੇਖੋ ਕਿੰਨਾ ਲੰਮਾ ਪਾਇਆ ਵਾ।
ਹਾਂਜੀ, ਮੈਨੂੰ ਕੋਈ ਬੁਸ਼ ਪਿਆ ਤੁਹਾਡੇ ਕੋਲ, ਉਹ ਦਿਖਾਓਗੇ?
ਹਾਂ, ਉਹ ਵੀ ਪਏ ਆ ਜੀ।
ਆ ਜਾਓ, ਬੁਸ਼ ਬੁਸ਼ ਦਿਖਾਉਂਦੇ।
ਹਾਂ
ਪ੍ਰੀਤ, ਆਪਾਂ ਕੱਲੇ ਕੱਲੇ ਥਾਂ ਤੇ ਜਾਣਾ ਪੈਣਾ ਪੁੱਤ, ਫੇਰ ਆਪਣੀ ਗੱਲ ਬਣਨੀ ਆ। ਬੁਸ਼ ਕੋਈ ਪਿਆ ਤੁਹਾਡੇ ਕੋਲੇ ਕਿਤੇ?
ਹਾਂ ਪਏ ਆ ਜੀ, ਸਾਰੇ ਹੀ ਪਏ ਆ ਆਪਣੇ ਕੋਲੇ।
ਇਹ ਇਹ ਆ ਆਹ ਬੁਸ਼ ਹੈ, ਆਹ ਆਹ ਆਹ।
ਆਹ ਪਿਆ ਜੀ ਰੇਲ ਦਾ ਬੁਸ਼, ਆਹ ਦੇਖੋ, ਆਹ ਰੇਲ ਦਾ ਬੁਸ਼ ਆ ਜਿਹੜਾ ਆਪਾਂ ਪਾਉਣੇ ਆ ਹੁੱਕ 'ਚ, ਸਾਢੇ ਅੱਠ ਸੌ ਨੌ ਸੌ ਰੁਪਏ ਦਾ ਜੀ ਆਹ, ਆਹ ਸੌ ਰੁਪਏ ਦਾ।
ਹਾਂਜੀ, ਠੀਕ ਹੈ ਜੀ। ਅੱਛਾ, ਸੱਤ ਸੌ ਦਾ ਫਰਕ ਇੱਥੇ ਹੀ ਪੈ ਗਿਆ, ਇੰਨੇ ਇੰਨੇ ਬੁਸ਼ ਦਾ ਹੀ ਫਰਕ ਪੈ ਗਿਆ।
ਇੱਥੇ ਹੀ ਪੈ ਗਿਆ ਜੀ, ਕੱਲੇ ਬੁਸ਼ 'ਚ ਹੀ ਫਰਕ ਪੈ ਗਿਆ ਇੱਥੇ ਪਹਿਲੇ 'ਚ ਹੀ,
ਅ ਪਹਿਲਾਂ ਹੁੱਕ 'ਚ ਪੈ ਗਿਆ, ਬੁਸ਼ 'ਚ ਪੈ ਗਿਆ।
ਫਿਰ ਬੁਸ਼ 'ਚ ਪੈ ਗਿਆ ਜੀ। ਹਾਂਜੀ, ਠੀਕ ਹੋ ਗਿਆ ਜੀ, ਦੋ ਗੱਲਾਂ।
ਚਲੋ ਦੋ ਗੱਲਾਂ ਹੋ ਗਈਆਂ ਜੀ। ਉਦੋਂ ਗਾਂਹ ਆ ਗਈ ਆਪਣੀ ਥੱਲੜੀ ਚਾਸੀ।
ਚਾਸੀ ਆ ਗਈ ਜੀ। ਹਾਂ ਹਾਂ, ਜਿਹੜੀ ਮੇਨ ਚਾਸੀ ਆ ਗਈ।
ਆਪਾਂ ਚਾਸੀ ਤੋਂ ਸ਼ੁਰੂ ਹੁੰਨੇ ਆ। ਤਾਂ ਚਾਸੀ ਚਾਸੀ 'ਚ ਕੀ ਫਰਕ ਹੁੰਦਾ?
ਚਾਸੀ ਚ ਇੱਕ ਸੇਲ ਦੀ ਆ ਗਈ ਜੀ, ਜਿਹਨੂੰ ਟਾਟਾ ਸੇਲ ਚ ਬੋਲਦੇ ਆ ਆਪਾਂ, ਠੀਕ ਹੈ ਜੀ।
ਹਾਂਜੀ, ਚਲੋ ਉਹ ਹਾਂ ਟਾਟਾ ਸੇਲ 'ਚ ਆ ਗਏ। ਹਾਂਜੀ
ਇਹਦੀ ਤਾਂ ਮੰਨ ਕੇ ਚੱਲੋ ਜਿਹੜਾ ਪਰਖੂ ਬੰਦਾ ਉਹਨੂੰ ਊਂ ਹੀ ਪਤਾ ਲੱਗ ਜੂ ਇਹਦੀ ਕਾਲਰ ਇੰਨੀ ਮੋਟੀ ਆ।
ਜੀ, ਆ ਜਿਹੜੀ ਕਾਲਰ ਆ, ਆ ਆ ਆ ਕਾਲਰ।
ਹਾਂਜੀ, ਇਹ ਇਹ ਇੰਨੀ ਮੋਟੀ ਆ ਗਈ, ਚਾਹੇ ਅਗਲਾ ਪਲੇਟ ਲਾ ਕੇ ਬੰਦ ਕਰ ਦੇ ਨੂੰ, ਫੇਰ ਵੀ ਪਾਰਖੂ ਬੰਦਾ ਦੇਖੂਗਾ ਵੀ ਹਾਂ ਬਾਈ ਇਹ ਸੇਲ ਦੀ ਵੀ ਲੱਗੀ ਵੀ ਹੈ।
ਹੂੰ, ਠੀਕ ਆ। ਤੇ ਜਿਹੜਾ ਉਸ ਤੋਂ ਅੱਗੇ ਆ ਗਿਆ ਜੀ, ਜਦੋਂ ਆਪਾਂ ਹੁੱਕ ਤੋਂ ਗਾਂਹ ਆ ਗਏ, ਗਾਂਹ ਆ ਗਿਆ ਇੱਕ ਬਿੰਡ।
ਠੀਕ ਹੈ ਜੀ। ਹੂੰ ਆ
ਆਹ ਬਿੰਡ ਇਹ ਬਹੁਤ ਵਾਰ ਕੱਟ ਕੇ ਵੀ ਲਾਇਆ ਹੁੰਦਾ, ਤੁਹਾਡਾ ਸਿੱਧਾ ਮੋੜਿਆ ਹੋਇਆ।
ਹਾਂਜੀ, ਸਿੱਧਾ ਹੀ ਮੋੜਿਆ ਵਾ। ਇਹ ਦੇਖੋ ਤੁਸੀਂ ਨਿਗਾਹ ਮਾਰੋ ਇਹਦੇ 'ਚ, ਇਹ 'ਚ ਬੈਂਡ ਪਾਇਆ ਵਾ ਇਹਦੇ 'ਚ, ਇਹ ਆਪਾਂ ਪ੍ਰੈਸ ਤੇ ਪਾਇਆ, ਕੱਟ ਕੇ ਨਹੀਂ ਪਾਇਆ।
ਹਾਂਜੀ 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 ਜੀ।
ਠੀਕ ਹੈ ਜੀ, ਪ੍ਰੈਸ ਤੇ ਪੈਂਦਾ, ਮਜ਼ਬੂਤੀ ਘਟ ਜਾਂਦੀ ਉਹਦੀ।
ਜਦੋਂ ਆਪਾਂ ਕੱਟ ਕੇ ਪਾਵਾਂਗੇ ਉਹਦੀ ਮਜ਼ਬੂਤੀ ਘਟੂਗੀ, ਤਾਂ ਪ੍ਰੈਸ ਦੇ ਪਾਏ ਦੀ ਉਹਦੀ ਮਜ਼ਬੂਤੀ, ਕਿਉਂਕਿ ਇੱਕ ਬਣ ਗਿਆ।
ਪ੍ਰੈਸ ਤੇ ਇੱਕ ਬਣ ਗਿਆ ਇਹ। ਜੋ ਚੀਜ਼ ਕੱਟ ਵੱਜ ਗਿਆ ਨਾ, ਲੋਹੇ 'ਚ ਕੱਟ ਲੱਗ ਗਿਆ, ਕੋਈ ਵੀ ਲੋਹਾ ਹੈਗਾ ਉਹਨੂੰ, ਉਹ ਤੁਸੀਂ ਕੱਟ ਲਾ ਕੇ ਪਾਣੀ ਪਾ ਕੇ ਮਾੜਾ ਜਿਹਾ ਮਾਰੋ, ਥੋੜਾ ਹੀ ਟੁੱਟ ਜਾਣਾ ਉਹਨੇ।
ਠੀਕ ਆ। ਹਾਂਜੀ,
ਪਹਿਲੇ ਪਹਿਲੀ ਥਿਉਰੀ ਹੈ ਇਹ।
ਹਾਂ, ਉਹ ਇੱਥੋਂ ਇੱਥੋਂ ਆਮ ਤੌਰ ਤੇ ਕੱਟ ਲੱਗਿਆ ਹੁੰਦਾ।
ਕੱਟ ਪਾ ਕੇ ਇੱਥੋਂ ਕੱਟ ਮਾਰ ਦਿੰਦੇ ਆ, ਇੱਥੋਂ ਕੱਟ ਪਾ ਕੇ ਸੌਖਾ ਪੈ ਜਾਂਦਾ, ਉਹ ਥੋੜੇ ਸਮੇਂ ਦਾ ਕੰਮ ਹੋ ਜਾਂਦਾ, ਜਿੰਨਾ ਮਰਜ਼ੀ ਸਹੀ ਕਰ ਲਓ, ਇਹਨੇ ਫਰਮੇ 'ਚ ਪੈਣਾ।
ਹਾਂ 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 ਹਾਂ। ਹੂੰ ਐ ਇਸ ਥਾਂ ਤੇ ਪ੍ਰੀਤ ਤੂੰ ਦੇਖੇਗਾ ਨਾ, ਆਹ ਥਾਂ ਤੇ ਕੱਟ ਕੇ ਕਾਲਰ ਕੱਟ ਦਿੰਦੇ ਆ, ਫਿਰ ਉਹ ਕਾਲਰ ਦੇ ਕਾਲਰ ਨਾਲ ਜੁੜ ਜਾਂਦੀ ਹੈ, ਫਿਰ ਉਹਨੂੰ ਵੈਲਡ ਕਰ ਦਿੰਦੇ ਆ, ਹਨਾ।
ਚਾਸੀ ਐਡੀ ਚੱਕ ਕੇ ਉੱਥੇ ਜਾਣੀ ਹੈ, ਜੁੜ ਜਾਂਦੇ। ਹਾਂ ਹਾਂ, ਦੋ ਗੱਲਾਂ ਹੋ ਗਈਆਂ ਜੀ ਇਹ।
ਤਾਂ ਉਹ ਚਾਦਰ ਥੋੜੀ ਜੀ ਥੱਲਿਓਂ ਤੇ ਤਾਹਾਂ ਤੋਂ ਤਾਂ ਇੰਨੀ ਇੰਨੀ ਸਮਝ ਲਓ ਵੀ ਕਾਲਰ ਜਿੰਨੀ ਪਾਟ ਜਾਂਦੀ ਆ, ਹਨਾ।
ਹੂੰ ਉਹ ਸਮੱਸਿਆ ਫਿਰ ਜਦੋਂ ਜ਼ਿਆਦਾ ਵੱਡੀਆਂ ਟਰਾਲੀਆਂ 'ਚ ਉਹ ਗਲ ਪਾੜ ਜਾਂਦੇ, ਉਹ ਚਾਸੀ ਪਾੜ ਜਾਂਦੇ।
ਹੂੰ ਹੁਣ ਹੁਣ ਅੱਗੇ ਆ ਗਏ ਆਪਾਂ, ਇਹਦੇ ਥੱਲੇ ਆਹ ਲੱਗਦਾ, ਆਹ ਥੱਲੇ ਸਪੋਰਟ ਲੱਗਦੀ ਇਹਨੂੰ, ਤੁਸੀਂ ਪਤਾ ਨਹੀਂ ਕੀ ਬੋਲਦੇ ਆ, ਮੈਨੂੰ ਇਹ ਨਹੀਂ ਪਤਾ।
ਇਹ ਇਹ ਐਂਗਲ ਦੀ ਕੈਂਚੀ ਆ ਗਈ ਵੀਰੇ।
ਹਾਂਜੀ
ਇਹ ਜ਼ਿਆਦਾ ਮਜ਼ਬੂਤੀ ਲਈ ਚਾਸੀ ਨੂੰ ਐਂਗਲ ਦੀ ਕੈਂਚੀ ਪਾਉਣੀ ਪੈਂਦੀ ਹੈ ਸਾਨੂੰ।
ਹਾਂਜੀ। ਅੱਛਾ ਜੀ, ਹੋਰ ਕਾਹਦੀ ਲੱਗ ਜਾਂਦੀ ਹੈ ਜੇ ਹੋਰ ਲਾਈਏ?
ਹਾਂ, ਇੱਕ ਲੇਜ਼ਰ ਦੀ ਵੀ ਲੱਗ ਜਾਂਦੀ ਆ, ਮੰਨ ਕੇ ਚੱਲੋ ਲੇਜ਼ਰ ਦੀ ਆ, ਲੇਜ਼ਰ ਤੇ ਨਿਕਲ ਕੇ ਉਹ ਵੀ ਤੁਹਾਨੂੰ ਦਿਖਾਉਣੇ, ਟਰਾਲੇ ਲੱਗੀ ਵੀ ਹੈ।
ਹਾਂਜੀ ਜੀ। ਹਾਂਜੀ, ਠੀਕ ਆ, ਲਿਆਓ ਦਿਖਾਓ। ਹਾਂ, ਅੱਛਾ ਜੀ, ਇਹ ਇਸ ਕੈਂਚੀ ਦੀ।
ਇਹਦੀ ਜ਼ਿਆਦਾ ਮਜ਼ਬੂਤੀ ਆ। ਠੀਕ ਹੈ ਜੀ। ਹੁਣ ਆ ਜਾਓ, ਹਾਂ ਇਹ ਕੈਂਚੀ ਦੀ। ਹੁਣ ਆ ਜਾਓ ਹਿੱਸੇ ਤੇ
ਹਾਂ, ਨਹੀਂ ਮੈਨੂੰ ਉਹ ਕੈਂਚੀ ਵੀ ਦਿਖਾ ਦਿਓ ਜਿਹੜੀ ਤੁਹਾਡੀ ਹੋਰ ਲਾਈ ਹੋਈ ਹੈ, ਪਹਿਲਾਂ ਉਹ ਵੀ ਦਿਖਾ ਦਈਏ, ਗੱਲ ਸਾਰੀ ਕਲੀਅਰ ਕਰਦੇ ਜਾਈਏ ਵੀ ਕੀ ਫਰਕ ਹੁੰਦਾ।
ਆ ਜਾਓ ਫਿਰ, ਉਹ ਟਰਾਲਾ ਆਪਣਾ ਉਹ ਖੜਾ। ਹਾਂ ਹੂੰ ਆਹ ਟਰਾਲਾ ਆਪਣਾ, ਹਾਂ ਇਸ ਟਰਾਲੇ ਲੱਗੀ।
ਉਸ ਉਸ ਟਰਾਲੇ ਤੇ ਲੱਗੀ ਹੋਈ ਆ, ਇਸ ਟਰਾਲੇ ਤੇ ਲੱਗੀ ਹੋਈ ਆ। ਇਹ ਇਹ ਇਹਨੂੰ ਤੁਸੀਂ ਹਲਕੀ ਮੰਨਦੇ ਆ ਉਹਦੇ ਨਾਲ?
ਇਹਨੂੰ ਹਲਕੀ ਹੈ ਬਸ ਜ਼ਿਆਦਾ, ਵੈਸੇ ਤਾਂ ਮਜ਼ਬੂਤੀ ਆ ਗੱਲ ਕਰ, ਸੋਹਣਾ ਜ਼ਿਆਦਾ ਲੱਗਦਾ। ਜਿਵੇਂ ਆਹ ਨਾ ਗੋਤ ਕਢਾ ਲਿਆ, ਦੇਖੋ ਖੈਰਾ ਫਾਰਮ।
ਅੱਛਾ, ਥੱਲੇ।
ਹਾਂ ਠੀਕ ਹੈ ਨਾ।
ਅੱਛਾ, ਹਾਂ
ਇਹ ਇਹ ਚਾਦਰ ਦੀ ਆ,
ਬਈ ਇਹਨੂੰ ਆਪਾਂ ਟਰਾਲੀ ਥੋੜੀ ਛੋਟੀ ਬਣਾਉਣੀ ਸੀ ਕਰਕੇ ਇਹਦੇ ਇਹ ਲਾਤੀ, ਜੇ ਵੱਡੀ ਲਾਵਾਂਗੇ ਤਾਂ ਉਹਦੇ ਉਹ ਲਾਵਾਂਗੇ।
ਇਹ ਦੇਖ ਲੈ। ਹੂੰ
ਠੀਕ ਆ, ਆ ਜਾਓ ਪ੍ਰੀਤ। ਇਹ ਹੋ ਗਈਆਂ, ਇਹ ਹੋ ਗਈ ਕੈਂਚੀ। ਉਦੋਂ ਅੱਗੇ ਰੇਲ ਦਾ ਹਿੱਸਾ, ਰੇਲ ਦਾ ਹਿੱਸਾ ਤਾਂ ਬਈ ਰੇਲ ਦੇ ਹਿੱਸੇ ਰੇਲ ਦੇ ਹਿੱਸੇ 'ਚ ਕੀ ਫਰਕ ਆ? ਰੇਲ ਦਾ ਹਿੱਸਾ ਤਾਂ ਰੇਲ ਦਾ ਹਿੱਸਾ ਹੀ ਹੁੰਦਾ, ਉਹ ਤਾਂ ਰੇਲ ਚੋਂ ਹੀ ਆਉਣਾ।
ਹਾਂ ਹਿੱਸਾ ਹੀ ਹੁੰਦਾ। ਆਹ ਦੇਖੋ ਜੀ, ਹਾਂ ਆਹ ਪਿਆ ਜਮਾ ਰੀਜਨਲ ਰੇਲ ਦਾ ਹਿੱਸਾ, ਠੀਕ ਹੈ ਜੀ।
ਹਾਂਜੀ ਹਾਂਜੀ।
ਆਹ ਪਿਆ ਪੰਜ ਇੰਚੀ ਆਮ ਲੱਠ ਦਾ ਗੋਲ ਦਾ। ਖਰਾਦ ਤੇ ਦੇਖੋ ਇਹਨਾਂ ਨੇ ਐਂ ਕਰਤਾ, ਇਹਦੇ ਵਾਂਗੂ ਬਣਾਤਾ।
ਅੱਛਾ, ਆ ਆਹਾ ਆਹਾ ਅਸਲੀ ਰੇਲ ਦਾ ਹਿੱਸਾ ਆ, ਡੁਪਲੀਕੇਟ ਆ। ਇਹ ਤਾਂ ਥੋੜਾ ਜਿਹਾ ਪਤਲਾ ਵੀ ਆ, ਹਨਾ?
ਹਾਂ ਪਤਲਾ ਵੀ ਹੈ ਇਹ। ਹਾਂ ਇਹ ਮੰਨ ਕੇ ਚੱਲੋ ਇਹ ਡੱਬੇ ਨਾਲ ਲਿਆ ਵਾ ਜਮਾ,
ਅੱਛਾ, ਇੱਥੋਂ ਇਹ ਵਿਚਾਲੋਂ ਪਤਲਾ ਹੁੰਦਾ, ਉਹਨੂੰ ਵੀ ਖਰਾਦ ਕੇ ਪਤਲਾ ਕਰਤਾ
ਪਤਲਾ ਕਰ ਦਿੰਦੇ ਆ ਉਹਨੂੰ।
ਵੀ ਦੇਖਣ ਵਾਲੇ ਨੂੰ ਰੇਲ ਦਾ ਹਿੱਸਾ ਲੱਗੇ।
ਹਾਂ ਜਿਹੜੇ ਸਾਡੇ ਕਿਸਾਨ ਭਰਾ ਨਹੀਂ ਜਾਣਕਾਰੀ, ਘੱਟ ਜਾਣਕਾਰੀ ਹੁੰਦੀ ਆ, ਉੱਥੇ ਮਾਰ ਖਾ ਜਾਂਦੇ ਆ ਗੱਲ।
ਉਹ ਲੱਠ ਦਾ ਹਿੱਸਾ, ਆਹ ਸਹੀ ਰੇਲ ਦਾ ਹੀ ਆ।
ਹਾਂ
ਆ ਦੇਖੋ, ਇਹ ਇਹ ਕੱਸ ਕੇ ਹੋ ਜਾਂਦਾ ਇਹ ਪਤਲਾ।
ਨਹੀਂ ਕੱਸ ਕੇ ਨਹੀਂ, ਇਹਦੀ ਬਣਾਵਟੀ ਐ ਕਰੀ ਵੀ ਆ, ਬਣਾਵਟੀ ਐ।
ਅੱਛਾ, ਇਹ ਬਣਾਵਟ ਹੀ ਐ ਹੁੰਦੀ ਆ। ਆ ਤੁਸੀਂ ਗੌਰ ਨਾਲ, ਇਹ ਕੈਮਰੇ ਨਾਲ ਨਹੀਂ ਪਤਾ ਲੱਗਣਾ। ਇੱਥੋਂ ਪ੍ਰੀਤ ਤੁਹਾਨੂੰ ਪਤਾ ਲੱਗਦਾ ਹੋਊਗਾ ਪੁੱਤ, ਇੱਥੋਂ ਥੋੜਾ ਜਿਹਾ ਪਤਲਾ, ਇੱਥੋਂ ਇਧਰਲੇ ਪਾਸੇ ਨੂੰ ਮੋਟਾ ਹੁੰਦਾ ਜਾਂਦਾ। ਇਹਨੂੰ ਖਰਾਦ ਕਿਉਂ ਮੈਂ ਕਰ?
ਇਹਨੂੰ ਖਰਾਬ, ਇਹਨੂੰ ਹੱਬ ਲੱਗੀ ਵੀ, ਅਗਲਾ ਕਹਿੰਦਾ ਟਰੱਕ ਦੀ ਟਾਟਾ ਦੀ ਪੁਰਾਣੀ ਹੱਬ ਹੈ।
ਹਾਂਜੀ,
ਇਹਨੂੰ ਬਾਈ ਚੌਵੀ ਦੀ ਨਵੀਂ ਹੱਬ ਲੱਗੀ ਆ ਹਿੱਸੇ ਨੂੰ, ਠੀਕ ਹੈ ਜੀ।
ਅੱਛਾ ਠੀਕ ਆ। ਇਹ ਹੱਬ ਹੱਬ 'ਚ ਵੀ ਫਰਕ ਆ।
ਹੱਬ ਦਾ ਹੀ ਫਰਕ ਆ ਜੀ। ਆਹ ਪਈ ਆ ਉਹ ਹੱਬ ਜਿਹੜੀ ਲਾ ਕੇ ਅਗਲਾ ਦੇ ਦਿੰਦਾ ਡਿਸਪੋਜ਼ਲ, ਟਾਟਾ ਦੀ ਅਗਲਾ ਕਹਿੰਦਾ ਹੀ ਹੱਬ ਆ ਇਹ, ਸਹੀ ਹੈ ਜੀ।
ਹਾਂ ਠੀਕ ਠੀਕ ਹੈ ਜੀ। ਜੀ
ਇਹਦੇ 'ਚ ਬੈਰਿੰਗ ਪੈਂਦੇ ਆ, ਆਹ ਆਹ ਬੈਰਿੰਗ ਪੈਂਦੇ ਇਹਦੇ 'ਚ, ਦੇਖੋ ਆਹ ਪੁਰਾਣੀ ਬੈਰਿੰਗ, ਪੁਰਾਣੀ ਹੱਬ, ਠੀਕ ਹੈ ਜੀ।
ਅੱਛਾ ਜੀ, ਠੀਕ ਹੈ। ਹਾਂ ਹਾਂ,
ਜਿਹੜਾ ਨਵਾਂ ਹਿੱਸਾ ਹੈ ਉਹਦੇ 'ਚ ਬੱਤੀ ਦੋ ਸੌ ਬਾਈ, ਬੱਤੀ ਦੋ ਸੌ ਬਾਈ ਤੇ ਬੱਤੀ ਦੋ ਸੌ ਚੌਵੀ ਦਾ ਬੈਰਿੰਗ ਆ।
ਇਹ ਕਿੰਨੇ ਪੈਸਿਆਂ ਦਾ ਤੇ ਆਹ ਕਿੰਨੇ ਪੈਸਿਆਂ ਦਾ?
ਇਹ ਤਾਂ ਸੌ ਡੇਢ ਸੌ ਰੁਪਏ ਦਾ ਬੈਰਿੰਗ ਹੈ ਸਾਰੀ ਪੁਰਾਣਾ।
ਆ ਆਹਾ
ਹਾਂ ਆਹ ਦੇਖੋ ਕਿੱਡੀ ਗੋਲੀ ਹੈ ਇਹਦੀ,
ਤੇ ਆਹ ਕਿੰਨੇ ਦਾ ਬੈਰਿੰਗ ਆ?
ਇਹ ਘੱਟੋ ਘੱਟ ਪੰਜ ਹਜ਼ਾਰ ਰੁਪਏ ਦਾ ਬੈਰਿੰਗ ਪੈਂਦਾ।
ਮਤਲਬ ਦਸ ਹਜ਼ਾਰ ਤੇ ਦਸ ਵੀਹ ਹਜ਼ਾਰ ਦੇ ਬੈਰਿੰਗ,
ਨਹੀਂ ਦੋ ਚਾਰੇ ਚਾਰੇ ਬੈਰਿੰਗ ਦਾ ਚਾਰ,
ਚਾਰ ਬੈਰਿੰਗ ਦਸ ਹਜ਼ਾਰ ਦੇ,
ਹਾਂ ਐ ਫਰਕ ਆਈ ਗੱਲ।
ਚਾਰ ਬੈਰਿੰਗ ਦਸ ਹਜ਼ਾਰ ਦੇ ਪੈਣਗੇ।
ਦਸ ਪੈਂਦੇ ਜੀ ਦਸ ਹਜ਼ਾਰ। ਜੇ ਇਦੋਂ ਵੀ ਤਕੜੇ ਪਾਉਣੇ ਆ ਫਿਰ ਤਾਂ ਚਾਲੀ ਹਜ਼ਾਰ ਦੇ ਹੀ ਪਾ ਲਓ, ਜਿੰਨੇ ਮਰਜ਼ੀ ਪਾ ਲਓ।
ਬੱਲੇ ਬੱਲੇ ਬੱਲੇ।
ਹਾਂ
ਤੇ ਜੇ ਦਸ ਹਜ਼ਾਰ ਰੁਪਈਏ ਦੇ ਮੁਕਾਬਲੇ ਇਹ ਹਜ਼ਾਰ ਰੁਪਈਏ ਨੂੰ ਗਿਣੀਏ ਤਾਂ ਨੌ ਹਜ਼ਾਰ ਰੁਪਈਏ ਦਾ ਫਰਕ ਪੈ ਗਿਆ ਇੱਥੇ ਇੱਥੇ।
ਹੂੰ ਫਰਕ ਪੈ ਗਿਆ। ਰੇਲ ਦਾ ਹਿੱਸਾ ਪੰਜਾਹ ਹਜ਼ਾਰ ਦਾ ਜੀ, ਉਹ ਉੱਨੀ ਹਜ਼ਾਰ ਦਾ ਜਿਹੜਾ ਤੁਹਾਨੂੰ ਦਿਖਾਇਆ।
ਹਾਂਜੀ, ਉਹ ਉੱਨੀ ਦਾ ਤੇ ਉਹ ਰੇਲ ਦਾ ਹਿੱਸਾ ਪੰਜਾਹ ਹਜ਼ਾਰ ਦਾ।
ਹਾਂ ਉਹ ਪੰਜਾਹ ਹਜ਼ਾਰ, ਪੰਜਾਹ ਹਜ਼ਾਰ ਦਾ। ਆਹ ਹੱਬ ਲੱਗੀ ਐ ਇਹਨੂੰ ਰੇਲ ਦੇ ਹਿੱਸੇ ਨੂੰ, ਦੇਖੋ ਕਿੱਡੀ ਹੱਬ ਦਿੱਤੀ ਆ, ਨਵੀਂ ਸੀਲ।
ਹੂੰ
ਕਿੱਲੀ ਦੇਖੋ, ਆਹ ਟੀ ਵੀ ਐਸ ਦੀ ਕਿੱਲੀ ਲੱਗਣੀ ਜਿਹੜੀ ਦਸ ਨਟੀ ਹੱਬ, ਟੀ ਵੀ ਐਸ ਦੀ ਕਿੱਲੀ ਬਾਸਲ ਵਾਲੀ।
ਹੂੰ ਹੂੰ
ਦੇਖ, ਇਹ ਆ ਆਮ ਜਿਹੜੀ ਆਮ ਲਾਉਂਦੇ
ਠੀਕ ਆ। ਹੁਣ ਆਮ ਬੰਦੇ ਨੂੰ ਨਹੀਂ ਪਤਾ।
ਨਹੀਂ ਪਤਾ ਲੱਗ ਲੱਗ ਹੋ ਗਈ ਨਾ ਗੱਲ ਜੀ ਇੱਥੇ ਭੁਲੇਖਾ ਖਾ ਗਿਆ ਨਾ ਕਿੱਡਾ ਕੰਮ ਜਿਹਾ।
ਹਾਂ, ਨਹੀਂ ਪਤਾ ਵੀ ਇੱਕ ਬੰਦੇ ਨੂੰ ਤੁਲ ਕੇ ਚੀਜ਼ ਮਿਲਣੀ ਹੈ, ਇੱਕ ਬੰਦੇ ਨੂੰ ਆਹ ਨਟ ਦੇ ਹਿਸਾਬ ਨਾਲ ਪੈਸੇ ਦੇਣੇ ਆ।
ਹਾਂਜੀ, ਇੱਕ ਚੀਜ਼ ਇਹ ਹੋ ਗਈ।
ਹੈਂ?
ਉਸ ਤੋਂ ਬਾਅਦ ਆ ਪਾਈਪ ਲਾਉਣੇ ਜਿਹੜੀ ਜੈਕ ਨੂੰ ਲਾਉਣੇ ਅਸੀਂ।
ਹਾਂ ਹਾਂਜੀ।
ਇਹ ਆਰ ਟੂ ਦੀ ਪਾਈਪ ਹੈ ਜੀ, ਆਰ ਟੂ ਦੀ।
ਹਾਂਜੀ।
ਜਿਹੜਾ ਬੰਦਾ ਬਣਾਉਂਦਾ ਪਾਰਖੂ, ਉਹਨੂੰ ਪਤਾ ਕਿ ਜੇਸੀਬੀ ਨੂੰ ਪਾਈਪ ਲੱਗਦੀ ਹੈ। ਇਹਦਾ ਇੰਨਾ ਪ੍ਰੈਸ਼ਰ ਝੱਲਦੀ ਹੈ, ਇਹ ਫਟਦੀ ਨਹੀਂ।
ਠੀਕ ਹੈ ਜੀ। ਠੀਕ ਆ।
ਮਹਿੰਗਾ ਤੇਲ ਹੈ, ਜਦੋਂ ਫਟ ਜਾਂਦੀ ਹੈ ਤੇਲ ਮਾਰਿਆ ਬਾਹਰ, ਨਾਲੇ ਨੁਕਸਾਨ ਆ, ਟਰਾਲਾ ਉੱਥੋਂ ਡਿੱਗਦਾ ਤਾਂ ਤੋਂ ਚੱਕਿਆ ਚਕਾਇਆ।
ਤੇਲ ਕੱਢਤਾ, ਹੂੰ
ਫਰਕ ਕੀ ਹੈ?
ਹੂੰ
ਫਰਕ ਅਗਲਾ ਕਿਰਸ ਹਰੇਕ ਗੱਲ 'ਚ ਕਰਦਾ।
ਇਹ ਚ ਕਿੰਨਾ ਕੁ ਫਰਕ ਪੈ ਜੂ ਪੈਪ ਤੋਂ ਪੈਪ ਦਾ ਪੈਸਿਆਂ ਦਾ?
ਮੰਨ ਕੇ ਚੱਲੋ ਸਾਰੇ ਚੀਜ਼ ਮਗਰ ਦੋ ਹਜ਼ਾਰ ਰੁਪਏ ਦਾ ਫਰਕ ਪੈਣਾ ਜਿੱਕਾ ਮਗਰ ਤੇ ਉਹਦਾ।
ਲਓ ਜੈਕ ਜੈਕ ਕਿਵੇਂ ਲਾਉਂਦੇ ਆ?
ਹੂੰ ਜਿੱਕ ਵੀ ਲਾਉਣੇ ਆ ਜੀ।
ਕਿਉਂਕਿ ਹੁਣ ਅ- ਦੋ ਦੋ ਹਿੱਸੇ ਤਾਂ
ਤੇ ਉਸ ਤੋਂ ਬਾਅਦ ਆ ਜਾਓ ਕੁੰਡੀ। ਇੱਕ ਕੁੰਡੀ ਆ ਦੇਖੋ, ਅਸੀਂ ਆਹ ਵਰਤਦੇ ਹਾਂ, ਆਹ ਵਰਤਦੇ ਹਾਂ ਅਸੀਂ।
ਹੁਣ ਕੁੰਡੀ ਕੁੰਡੀ ਚ ਕੀ ਫਰਕ ਹੈ?
ਹਾਂ, ਆਹ ਦੇਖ, ਆਹ ਤਾਂ ਅੱਸੀ ਰੁਪਏ ਕਿਲੋ ਆ ਤੋਲ ਕੇ, ਆਹ ਚਾਲੀ ਰੁਪਈਆਂ ਦਾ ਪੀਸ ਹੈ, ਦੋ ਹੀ ਮਿਲਦੀਆਂ ਅੱਸੀਆਂ 'ਚ।
ਇੱਕੋ ਕੁ ਜਿਹੀਆਂ ਕੁੰਡੀਆਂ ਹੀ ਆ। ਹਾਂਜੀ।
ਆਹ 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 ਅੱਸੀ ਅੱਸੀ ਰੁਪਏ ਕਿਲੋ ਮਿਲ ਜਾਣੀ ਹੈ।
ਆ ਆ ਬਾਰਾਂ ਤੇਰਾਂ ਪੀਸ ਚੜ ਜਾਣਗੇ ਕਿੱਲੇ ਚ, ਕਿਲੋ ਚ ਆ ਦੋ ਮਿਲਣੇ ਆ।
ਹਾਂ, ਕਿਲੋ 'ਚ। ਉਦੋਂ ਬਾਅਦ ਆ ਜਾਓ ਨਟਾਂ 'ਚ, ਜਿਹੜੇ ਜਿੱਕਾਂ ਨੂੰ ਨਟ ਲੱਗਦੇ ਆਹ ਸੀ ਐਨ ਸੀ ਮਸ਼ੀਨ ਦੇ ਬਣਿਆ ਵਾ, ਆਹ ਪੰਜ ਰੁਪਈਆਂ ਦਾ ਗਾ।
ਹਾਂਜੀ।
ਕਿੱਥੋਂ ਇਹ ਲੀਕਿੰਗ ਹਟਾਉਂਦੇ ਹੀ ਨਹੀਂਗਾ, ਫਰਸ਼ ਤੇ ਤੇਲ ਹੀ ਡੁੱਲੀ ਜਾਂਦਾ ਥੱਲੇ,
ਹੂੰ ਹੂੰ
ਲੀਕਿੰਗ ਹੀ ਨਹੀਂ ਹਟਦੀ ਇਹਦੇ ਨਾਲ।
ਆ ਪੰਜਾਂ ਰੁਪਈਆਂ ਦਾ ਨਟ ਆ, ਆ ਪੰਜਾਹਾਂ ਦਾ।
ਹਾਂ, ਆਹ ਪੰਜਾਹ ਰੁਪਈਆਂ ਦਾ
ਹੁਣ ਦੇਖ ਲੈ ਪ੍ਰੀਤ, ਐ ਫਰਕ ਪੈਂਦਾ ਕੋਸਟ ਦਾ।
ਹੈ ਹੈ ਚੀਜ਼ ਉਹੀ ਹੈ।
ਹੈਂ?
ਆਹ ਲੌਕ ਨੇ, ਆਹ ਕਲੱਚ ਲੌਕ ਆ, ਆਹ ਲਾਉਨੇ ਡਾਲੇ ਤੇ ਅਸੀਂ, ਪੂਰਾ ਹੈਵੀ ਵਾਲਾ ਗਾ।
ਹਾਂਜੀ ਹਾਂਜੀ ਹਾਂਜੀ।
ਉਹ ਜਾਲੀ ਵਾਲੇ ਡਾਲੇ ਦਾ ਲੌਕ ਪਿਆ ਪਰਲਾ, ਆਹ ਜਿਹੜਾ ਜਾਲੀ ਵਾਲੇ ਡਾਲੇ ਨੂੰ ਲੱਗਦਾ ਪਰਲੇ ਨੂੰ, ਠੀਕ ਹੈ ਨਾ ਜੀ।
ਆ ਆਹ ਆਹ ਠੀਕ ਹੈ ਜੀ। ਹੂੰ
ਹੈਵੀ ਵਾਲੇ ਸਾਰੇ ਲੌਕ ਦਿੱਤੇ ਆ, ਹਲਕਾ ਕੁਛ ਨਹੀਂ ਕਰਿਆ।
ਹੂੰ ਆ ਜਾਓ, ਆ ਜਾਓ, ਜੈਕ ਲੱਗਿਆ ਦਿਖਾਓ ਜੈਕ।
ਉਸ ਤੋਂ ਬਾਅਦ ਆ ਜਾਓ ਜਾਲੀ ਤੇ, ਆ ਵੀ ਮਾੜੇ ਹੀ ਆ ਜਾਓ।
ਆ ਆ ਜਾਓ, ਆ ਜਾਓ
ਟਾਟਾ ਦੀ ਜਾਲੀ ਪਾਉਣੇ ਆ, ਗਾਹਕ ਕੋਲੇ ਖੜ ਕੇ ਪਵਾ ਸਕਦਾ।
ਜੀ। ਹੂੰ
ਇਹਦੀ ਵੀਰ ਜੀ ਲੰਬਾਈ ਤਾਂ ਦੂਜੇ ਦੂਜੇ ਜਿੰਨੀ ਹੀ ਆ, ਵਜਨ ਦਾ ਅੱਧੋ ਅੱਧੀ ਫਰਕ ਹੈ ਹਲਕੇ ਵਾਲੀ ਦਾ।
ਹੂੰ ਅੱਛਾ।
ਹਾਂਜੀ, ਇਹਨੇ ਕੀ ਕਰਨਾ, ਜਿਹੜੀ ਇਹ ਜਾਲੀ ਆ, ਇਹ ਤਾਂ ਦੇਖੋ ਜਿੱਥੋਂ ਲੱਗ ਗਈ ਇਹਨੇ ਹਿੱਲਣੇ ਨਹੀਂ।
ਹੂੰ ਹੂੰ
ਦੂਜੀ ਜਾਲੀ ਨੇ ਕੀ ਹੋਣਾ, ਉਹਨੇ ਛਣਕ ਕੇ ਟੁੱਟ ਜਾਣਾ।
ਅੱਛਾ।
ਖਰਚਾ ਤਿੱਗਣਾ ਵਧ ਜਾਂਦਾ ਜ਼ਿਮੀਂਦਾਰ ਭਰਾ ਦਾ। ਪਹਿਲਾਂ ਉਹਨੂੰ ਪੱਟਣੀ, ਫਿਰ ਲਾਉਣੀ, ਫਿਰ ਲਾਉਣੀ, ਫਿਰ ਉਹ ਤੇ ਰੰਗ ਮਰਵਾਉਣਾ ਦੁਬਾਰੇ।
ਹੂੰ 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 ਹੂੰ
ਠੀਕ ਹੈ ਜੀ ਗੱਲ?
ਬਿਲਕੁਲ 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 ਸਹੀ ਹੈ।
ਹਾਂ, ਪੂਰੀ ਹੈਵੀ ਚਾਦਰ ਦੀ ਬਣੀ ਵੀ ਹੈ ਇਹ।
ਤੂੰ ਨਾ ਇੱਕ ਜਿੱਕ ਲੱਗੇ ਦਿਖਾਓ ਵੀ ਜਿੱਕ ਕਿਹੜੀ ਤਕਨੀਕ ਨਾਲ ਲੱਗਦਾ, ਵੀ ਜਿੱਕ ਜਿੱਕ ਲਾਉਣ 'ਚ ਵੀ ਕੋਈ ਫਰਕ ਹੁੰਦਾ?
ਹਾਂ, ਜੈਕ ਦੀ ਫਿਟਿੰਗ 'ਚ ਬਹੁਤ ਅੰਤਰ ਆ ਜੀ, ਜੈਕ ਸੌਖੇ ਚੱਕਦੇ।
ਹਾਂ, ਕੋਈ ਹੈ ਟਰਾਲੀ ਤੁਹਾਡੇ ਕੋਲ ਇੱਥੇ ਲੱਗੀ ਹੋਈ, ਬਣੀ ਹੋਈ ਟਰਾਲੀ ਆ?
ਹਾਂ, ਉਧਰ ਖੜੇ ਆ ਜੀ ਆਪਣੇ ਜੀ। ਹਾਂ,
ਵੀ ਜਿਹੜੀ ਟਰਾਲੀ ਨੂੰ ਆਪਾਂ ਕਹਿ ਸਕੀਏ ਵੀ ਆਹ ਬਹੁਤ ਵਧੀਆ ਤਕਨੀਕ ਨਾਲ ਲੱਗਿਆ ਤੇ ਜਿਹੜਾ ਦੂਸਰਾ ਲੱਗਿਆ ਹੁੰਦਾ ਉਹਦਾ ਕੀ ਫਰਕ ਹੁੰਦਾ?
ਹੂੰ ਆ ਜਾਓ।
ਆ ਆਹ ਕਿੰਨੇ ਫੁੱਟੇ ਟਰਾਲੀ ਖੜੀ ਹੈ ਜੀ ਆਹ?
ਇਹ ਇੱਕੀ ਸਾਢੇ ਸੱਤ ਆ ਜੀ।
ਆ ਇੱਕੀ ਸਾਢੇ ਸੱਤ।
ਹਾਂ, ਆਲੂਆਂ ਵਾਸਤੇ ਬਣਿਆ ਸਪੈਸ਼ਲ ਇਹ।
ਕਿੰਨ ਕਿੰਨੇ ਕਿੰਨੇ ਫੁੱਟ ਤੋਂ ਲੈ ਕੇ ਕਿੰਨੇ ਫੁੱਟ ਵਾਲੀ ਬਣਾਉਂਦੇ ਆ ਜੀ?
ਅਸੀਂ ਚੌਦਾਂ ਤੋਂ ਲੈ ਕੇ ਜੀ, ਚੌਦਾਂ ਤੋਂ ਲੈ ਕੇ ਅਠਾਈ ਤੱਕ ਬਣਾਉਂਦੇ ਹਾਂ।
ਹਾਂਜੀ, ਚੌਦਾਂ ਤੋਂ ਲੈ ਕੇ ਅਠਾਈ ਤੱਕ।
ਹਾਂਜੀ, ਅਠਾਈ ਨੂੰ ਡਬਲ ਹਿੱਸਾ ਪੈਂਦਾ ਫਿਰ।
ਇਹ ਇਹਦੇ 'ਚ ਕੀ ਫਰਕ ਹੈ ਜੀ ਜਿੱਕ ਦੀ ਬਣਾਵਟ 'ਚ?
ਇਹ ਜਿੱਕਾਂ ਜਿਹੜੀ ਜਿੱਕ ਲੱਗੇ ਹੋਏ ਨੇ ਵੀਰ ਜੀ, ਇਹਦੀ ਜਿੱਕ ਦੀ ਇਹ ਇਸ ਹਿਸਾਬ ਨਾਲ ਲੱਗੇ ਹੋਏ ਆ, ਇਹ ਟਰੈਕਟਰ ਨੂੰ ਪਤਾ ਵੀ ਨਹੀਂ ਲੱਗਦਾ।
ਹਾਂਜੀ ਜੀ, ਅੱਛਾ ਜੀ
ਜਿੰਨਾ ਮਰਜ਼ੀ ਲੋਡ ਪਿਆ ਹੋਵੇ ਟਰੈਕਟਰ ਤੇ ਟਰਾਲੀ 'ਚ, ਇਹ ਨਹੀਂਗਾ ਵੀ ਚੀਕਾਂ ਮਾਰੀ ਜਾਊ ਟਰੈਕਟਰ।
ਜੀ ਜੀ
ਦਿਓ ਰੇਸ ਜੀ ਚੱਕੋ ਇਹਨੂੰ, ਦਿਓ ਰੇਸ ਚੱਕੋ।
ਜੀ ਜੀ
ਠੀਕ ਹੈ ਜੀ। ਇਹ ਇਧਰੋਂ ਜਦੋਂ ਜਿੱਕ ਲੱਗਦੇ ਆ ਨਾ, ਇੱਕ ਤਾਂ ਵਜਨ ਰਹਿੰਦਾ ਟਰੈਕਟਰ ਤੇ।
ਜੀ, ਅੱਛਾ ਜੀ
ਮੰਨ ਕੇ ਚੱਲ ਜੇ ਮਗਰ ਵਗ ਗਿਆ ਵਜਨ ਸਾਰਾ, ਦੂਜੇ ਪਾਸੇ ਜਿੱਕ ਲੱਗੇ ਹੋਣਗੇ ਤਾਂ ਟਰੈਕਟਰ ਨੂੰ ਤਾਂ ਚੱਕ ਦੂ,
ਜੀ, ਠੀਕ ਹੈ ਜੀ।
ਤੋਰੀ ਵਾਂਗੂ ਲਮਕਾ ਦੂ, ਟਾਇਰ ਲੱਗਣੇ ਨਹੀਂ ਥੱਲੇ, ਤੁਰੂ ਕਿੱਥੋਂ ਉਹ।
ਹੂੰ,
ਇਹ ਇਹ ਚੀਜ਼ ਹੈ, ਇਹ ਹੁੱਕ ਤੇ ਵਜਨ ਰਹਿੰਦਾ ਇੱਧਰ ਟਰੈਕਟਰ ਇਹਦਾ ਵਜਨ ਰਹਿੰਦਾ ਜਿੱਕਾਂ ਦਾ।
ਠੀਕ, ਹੁੱਕ ਤੇ ਹੀ ਵਜਨ ਰਹੂਗਾ।
ਹਾਂ
ਜਿਹੜਾ ਆਪਾਂ ਟਰਾਲਾ ਤਾਂ ਚੱਕੀ ਜਾਵਾਂਗੇ, ਭਾਰ ਫਿਰ ਵੀ ਇੱਥੇ ਹੀ ਰਹੂਗਾ।
ਹੂੰ ਪਰ ਇੱਥੇ ਰਹਿੰਦਾ ਇਹਦਾ। ਹਾਂ ਠੀਕ।
ਠੀਕ ਆ। ਜੇ ਆਪਾਂ ਬਾਈ ਇੱਕ ਮੋਟੀ ਜਿਹੀ ਇੱਕ ਗੱਲ ਕਰਨੀ ਹੋਵੇ, ਤੁਹਾਡੇ ਗੱਲ ਦੇ ਵਿਚਾਲੇ ਗੱਲ ਕਰ ਰਿਹਾ ਮੈਂ, ਵੀ ਜੇ ਮੈਂ ਟਰਾਲੇ ਦੀ ਤੁਹਾਡੇ ਦੀ ਖਾਸੀਅਤ ਪੁੱਛਾਂ ਵੀ ਇੱਕ ਗੁਣ ਵੱਡਾ ਹੋਵੇ ਜਿਹੜਾ ਤੁਸੀਂ ਕਹਿ ਸਕਦੇ ਹੋ ਵੀ ਆਹ ਸਾਡੇ ਟਰਾਲੇ 'ਚ ਬਹੁਤ ਵੱਡਾ ਗੁਣ ਆ।
ਹਾਂ, ਸਾਡਾ ਟਰਾਲੇ 'ਚ ਗੁਣ ਇਹੀ ਆ ਵੀਰ ਜੀ, ਲੋਡ ਹੋਇਆ ਵਾ ਟਰਾਲਾ ਚਾਹੇ ਖਾਲੀ ਹੈ, ਬੁੜਕੂ ਨਹੀਂ ਆਏ ਸੜਕ ਤੇ ਜਾਂਦਾ, ਝੂਟਾ ਨਹੀਂ ਮਾਰਦਾ, ਭੱਜਿਆ ਜਾਂਦਾ।
ਹਾਂ ਹਾਂਜੀ, ਝੂਟਾ ਝੂਟਾ ਨਹੀਂ ਮਾਰੂਗਾ।
ਭਾਵੇਂ ਤੁਸੀਂ ਨੱਬੇ ਦੀ ਸਪੀਡ ਤੇ ਟਰੈਕਟਰ ਚਲਾ ਲਿਓ, ਝੂਟਾ ਨਹੀਂ ਮਾਰੂਗਾ।
ਹਾਂ ਹਾਂ, ਦੇਖੀ ਬਹੁਤ ਬਹੁਤ ਵੱਡਾ ਟਰਾਲਾ ਬਣ ਰਿਹਾ, ਬਹੁਤ ਵੱਡਾ ਟਰਾਲਾ ਬਣ ਰਿਹਾ। ਆ ਆ ਮਗਰਲੇ ਪਾਸਿਓਂ ਸੰਘਣੇ ਕਾਹਤੋਂ ਕਰਤੇ ਬਾਈ ਜੀ ਆਹ?
ਇਹ ਮਗਰਲੇ ਪਾਸੇ ਜਦੋਂ ਆਲੂਆਂ ਪੈ ਜਾਂਦਾ ਜੀ, ਬੰਗਾ ਨਹੀਂ ਲੱਗਦਾ ਇਹਨੂੰ, ਬੰਗਾ ਲੱਗਦਾ ਨਹੀਂਗਾ, ਇਹ ਪਾੜ ਜਾਂਦਾ।
ਹਾਂਜੀ, ਬੰਗਾ ਲੱਗਦਾ ਨਹੀਂ ਤਾਂ ਫਿਰ ਇਹ ਬੈੱਡ ਪਾਟਦਾ।
ਤਾਂਹੀਓ ਆ ਚੈਨਰ ਦਿੱਤਾ ਹੈ ਵੀ, ਮੰਨ ਲਓ ਕਿੰਨਾ ਮਰਜ਼ੀ ਗੱਟਾ ਲੱਗਿਆ ਹੋਵੇ, ਪਾੜਦਾ ਨਹੀਂਗਾ।
ਠੀਕ ਆ। ਆ ਜਾਓ ਹੁਣ ਥੋੜਾ ਜਿਹਾ ਨਾ ਆਪਾਂ ਜਿੱਕਾਂ ਤੋਂ ਉੱਪਰਲੇ ਪਾਸੇ ਥੋੜੀ ਚਾਦਰ ਤੇ ਗੱਲ ਦੱਸੋ ਵੀ ਚਾਦਰ ਚਾਦਰ 'ਚ ਵੀ ਕੀ ਫਰਕ ਹੁੰਦਾ। ਉਸ ਤੋਂ ਬਾਅਦ ਆਪਣਾ ਆਪਾਂ ਉੱਪਰਲੇ ਪਾਸੇ ਆਪਾਂ ਸਾਰਾ ਬਣਾ ਕੇ ਦਿਖਾਤਾ ਟਰਾਲਾ, ਜਿੱਕ ਵੀ ਦੱਸਤੇ ਆਪਾਂ।
ਹੂੰ
ਜਿੱਕਾਂ ਦੀ ਕੁਆਲਿਟੀ 'ਚ ਵੀ ਫਰਕ ਹੁੰਦਾ ਕੋਈ?
ਹਾਂ, ਮਾੜੀ ਕੁਆਲਿਟੀ ਦੇ ਆਉਂਦੇ ਸੀ ਐਨ ਸੀ ਤੇ ਬਣਦੇ ਆ ਜਿਹੜੇ, ਉਹ ਵਧੀਆ ਕੁਆਲਿਟੀ ਦੇ ਮਹਿੰਗੇ ਆ।
ਹਾਂ ਹਾਂਜੀ,
ਹਾਂ, ਉਹ ਲੀਕ ਲੂਕ ਨਹੀਂ ਕਰਦੇ, ਪਾੜਦੇ ਨਹੀਂ ਜਿੱਕਾਂ ਜੁੱਕਾਂ ਜੋ।
ਠੀਕ ਹੈ ਜੀ। ਤੇ ਜਿੱਕਾਂ ਤੋਂ ਉੱਪਰ ਆ ਗਈ ਜੀ ਚਾਦਰ, ਚਾਦਰ ਆ ਗਈ ਬਾਈ।
ਚਾਦਰ ਆ ਗਈ। ਹਾਂ, ਚਾਦਰ ਆ ਗਈ।
ਚਾਦਰ ਚਾਦਰ 'ਚ ਵੀ ਫਰਕ ਹੁੰਦਾ?
ਚਾਦਰ 'ਚ ਹੀ ਫਰਕ ਹੈ, ਇੱਕ ਆਮ ਚਾਦਰ ਹੈ, ਇੱਕ ਟਾਟਾ ਦੀ ਹੈ ਚਾਦਰ।
ਚਾਦਰ 'ਚ ਫਰਕ।
ਹਾਂ,
ਉਸ ਤੋਂ ਅੱਗੇ ਆ ਗਏ ਜੀ ਐਂਗਲ,
ਐਂਗਲ ਆ ਗਿਆ, ਚੈਨਲ ਆ ਗਿਆ ਸਾਰਾ,
ਇਹ ਇਹ ਇਹਨਾਂ 'ਚ ਕੀ ਫਰਕ ਹੁੰਦਾ?
ਬਸ ਉਹੀ ਫਰਕ ਆ ਜੀ। ਦੇਸੀ ਇੱਕ ਗੋਬਿੰਦਗੜ੍ਹ ਦਾ ਹੈਗਾ, ਇੱਕ ਸੇਲ ਦਾ ਮਾਰ।
ਹਾਂਜੀ, ਠੀਕ ਹੈ। ਜਿਹੜਾ ਟਾਟਾ ਸੇਲ ਦਾ ਮਾਲ ਆ, ਟਾਟਾ ਸੇਲ ਦਾ ਮਾਲ ਜੀ ਜੀ, ਹਾਂ ਹਾਂਜੀ,
ਹਾਂ, ਇੱਕ ਬੇਨਤੀ ਹੋਰ ਆ, ਜਿਹੜੇ ਕਹਿੰਦੇ ਆ ਲੋਕ ਕਮੈਂਟ ਕਰਦੇ ਆ ਸਾਨੂੰ ਵੀ ਟਾਟਾ ਸੇਲ ਦਾ ਹੋਰ ਆ। ਵੀਰ ਜੀ, ਟਾਟਾ ਦੀ ਚਾਦਰ ਹੈ, ਸੇਲ ਦਾ ਲੋਹਾ।
ਅੱਛਾ
ਟਾਟਾ ਦੀ ਤਾਂ ਚਾਦਰ ਲੱਗਦੀ ਆ, ਸੇਲ ਦਾ ਲੋਹਾ ਲੱਗਦਾ ਸਾਰਾ। ਇਹ ਗੱਲ ਦਾ ਹੀ ਫਰਕ ਆ।
ਅੱਛਾ, ਵੀ ਟਾਟਾ ਦੀ ਚਾਦਰ ਲੱਗਦੀ ਆ, ਸੇਲ ਦਾ ਲੋਹਾ ਲੱਗਦਾ, ਸੇਲ ਦਾ ਲੋਹਾ ਲੱਗਦਾ।
ਹੂੰ ਹਾਂ
ਤੇ ਵੀਰੇ ਜਿਹੜਾ ਨਾ ਜੇ ਕੋਈ ਵੀ ਬੰਦਾ ਟਰਾਲਾ ਤੁਹਾਨੂੰ ਦਿੰਦਾ, ਆਰਡਰ ਕਰਦਾ, ਉਹਨੂੰ ਕਿੰਨੇ ਚਿਰ ਦੇ ਵਿੱਚ ਕੰਪਲੀਟ ਹੋ ਜਾਂਦਾ ਤੁਹਾਡਾ?
ਹਾਂਜੀ,
ਕਿੰਨੇ ਚਿਰ ਚ ਬਣਾ ਕੇ ਦੇ?
ਘੱਟ ਤੋਂ ਘੱਟ ਦੋ ਦੋ ਮਹੀਨੇ।
ਘੱਟ ਤੋਂ ਘੱਟ ਦੋ ਮਹੀਨੇ।
ਹਾਂ,
ਜਿਵੇਂ ਅੱਜ ਸ਼ੁਰੂ ਕਰਦੇ ਆ ਤਾਂ ਦੋ ਮਹੀਨਿਆਂ ਨੂੰ ਤੁਸੀਂ ਟਰਾਲਾ।
ਡਿਲੀਵਰੀ ਦਵਾਂਗੇ ਅਗਲੇ ਨੂੰ।
ਕਿਹੜੇ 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 ਪਿੰਡਾਂ ਦੇ ਟਰਾਲੇ ਬਣੀ ਜਾਂਦੇ ਤੁਹਾਡੇ ਕੋਲ?
ਇੱਕ ਤਾਂ ਤੁਹਾਡੇ ਪਿੰਡ ਦੀ ਬਣੀ ਜਾਂਦਾ।
ਸਾਡੇ ਪਿੰਡ ਦਾ ਬਣੀ ਜਾਂਦਾ?
ਹਾਂ, ਸਾਢੇ ਅਠਾਰਾਂ ਬਾਈ ਸਵਾ ਸੱਤ, ਗੱਜਣ ਨਹਿਰ ਵਾਲਿਆਂ ਦਾ ਜੀ,
ਕਿੰਨਾ ਦਾ ਬਣਦਾ? ਨਹਿਰ ਵਾਲੇ ਪ੍ਰੀਤ ਰਛਪਾਲ ਕੇ ਹਨਾ,
ਉਹਨਾਂ ਦੀ ਬਣੀ ਜਾਂਦਾ ਮੇਰੇ ਕੋਲ।
ਉਹਨਾਂ ਦੇ ਘਰਾਂ 'ਚ ਹੋਣਗੇ ਹਨਾ, ਕਿਉਂਕਿ ਨਹਿਰ ਵਾਲੇ ਤਾਂ ਉਹ।
ਹਾਂ, ਉਹ ਤਖਾਨ ਵੱਢ ਜਾਣਾ ਜੀ, ਮੋਗਾ ਏਰੀਆ।
ਹਾਂਜੀ। ਹੋਰ ਸਾਡੇ ਏਰੀਏ 'ਚ ਕਿਹਦਾ ਬਣਦਾ?
ਹੋਰ ਤਿੰਨ,
ਇੱਕ ਮੈਂ ਨਾ ਵਿੱਕੀ ਬੱਧਨੀ ਵਾਲੇ ਨੇ ਬਣਵਾਇਆ ਤੁਹਾਡੇ ਤੋਂ ਹਨਾ।
ਹਾਂ ਇੱਕ ਉਹ ਵੀ ਬਣਿਆ ਜੀ। ਹਾਂ, ਉਹ ਲਿਖਤੀ ਰੂਪ ਚ ਯਾਦ ਰਹਿੰਦਾ, ਉਹ ਨਹੀਂ ਯਾਦ ਰਹਿੰਦਾ ਨਾ।
ਠੀਕ ਹੈ ਜੀ, ਠੀਕ ਹੈ।
ਉਹ ਬਣਿਆ ਸੋਲਾਂ ਸੱਤ, ਸੋਲਾਂ ਸਾਢੇ ਸੱਤ।
ਹਾਂਜੀ ਜੀ।
ਹਾਂ, ਸੋਲਾਂ ਸਾਢੇ ਸੱਤ,
ਹੂੰ।
ਸੋਲਾਂ ਸਾਢੇ ਸੱਤ। ਆਹ ਲੇਜ਼ਰ ਵਾਲੇ ਬੈੱਡ ਆ ਗਿਆ ਜੀ।
ਅੱਛਾ ਜੀ।
ਹਾਂ, ਇਹ ਵੀ ਟਾਟਾ ਦੀ ਚਾਦਰ ਦੀ ਵੱਢਦੇ ਹਾਂ ਅਸੀਂ।
ਜੀ
ਮੰਨ ਲਾ ਟਾਟਾ ਦੀ ਸ਼ੀਟ ਲੈਂਦੇ ਆ, ਲੇਜ਼ਰ ਤੇ ਵੱਢ ਕੇ ਫੇਰ ਬੈਂਡ।
ਜੀ। ਦੇਖੀ ਦੇਖੀ, ਤਾਰ ਤੇ ਕੱਟ ਨਾ ਲੱਗ ਜੇ ਐ ਹੈਂ। ਸਹੀ ਗੱਲ ਆ ਨਾ, ਤਾਰ ਤੇ। ਇੱਕ ਬਾਈ ਜੀ, ਮੈਂ ਨਾ ਤੁਹਾਡੀ ਟਰਾਲੀ ਦੇ ਵਿੱਚ ਉਹ ਉਹ ਗੱਲ ਦੇਖੀ ਬਹੁਤ ਕਮਾਲ।
ਹੂੰ
ਪ੍ਰੀਤ ਓਏ, ਆਹ ਦੇਖੀ ਓਏ, ਆ ਪ੍ਰੀਤ ਹੁਣਾਂ ਨੇ ਨੋਟ ਕੀਤਾ। ਆਹ ਆ ਆ ਆ ਬੋਗਲਾ ਜਾਂ ਤੂੜੀ ਵਾਲੀ ਮਸ਼ੀਨ ਬਣਾਉਣ ਵਾਸਤੇ, ਚਲਾਉਣ ਵਾਸਤੇ।
ਹਾਂ, ਇਹ ਤੂੜੀ ਵਾਸਤੇ ਰੱਖਿਆ ਜੀ, ਤੂੜੀ ਵਾਸਤੇ।
ਹਾਂਜੀ, ਵੀ ਇਹਦੇ ਉੱਪਰ ਐਵੇਂ ਹੀ ਜਾਲੀ ਲਾ ਦੇਣੀ ਇਹਨੇ, ਤੂੜੀ ਵਾਲੀ ਬਣ ਜਾਣਾ।
ਹਾਂ, ਇਹ ਸਾਡਾ ਮਿੱਤਰ ਸੀ ਖਾਸ, ਉਹਦੇ ਵਾਸਤੇ ਤਿਆਰ ਕਰਿਆ, ਨਹੀਂ ਤਾਂ ਅਸੀਂ ਚੌਦਾਂ ਤੋਂ ਘੱਟ ਤਿਆਰ ਨਹੀਂ ਕਰਦੇ।
ਅੱਛਾ, ਇਹ ਛੋਟਾ ਹੈ।
ਛੋਟਾ ਹੈ। ਹਾਂ, ਇਹ ਬਾਰਾਂ ਜੀ।
ਇਹ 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 ਬਾਰਾਂ, ਇਹ ਬਾਰਾਂ।
ਹਾਂ, ਰੰਗ ਸਾਰਾ ਕੰਪਲੀਟ ਆ ਜੀ ਬਿਲਕੁਲ।
ਤੇ ਰੰਗ ਰੁੰਗ ਵੀ ਤੁਸੀਂ ਕਰਕੇ ਦਿਓਗੇ? ਠੀਕ ਹੈ ਜੀ,
ਹਾਂ, ਪੇਂਟ ਵੀ ਮੰਨ ਲਓ ਜੇ ਆਪਾਂ ਪ੍ਰਾਈਮਰ ਵੀ ਉਹ ਵੀ ਟੂ ਕੇ ਲਾਉਣੇ ਆ, ਦਿਖਾਈਏ ਤੁਹਾਨੂੰ।
ਠੀਕ ਹੈ ਜੀ।
ਹਾਂ, ਇੱਕ ਗੱਲ ਹੋਰ ਆ ਵੀਰ ਜੀ, ਅਸੀਂ ਸਾਰੇ ਪਾਰਟ ਖੋਲ ਕੇ ਰੰਗ ਕਰਦੇ ਆ।
ਹਾਂਜੀ। ਅੱਛਾ ਜੀ।
ਐ ਨਹੀਂ ਲੱਗਿਆ ਲਗਾਈ ਨਹੀਂ ਮਾਰਤਾ ਵੀ ਥੱਲੇ ਬੈੱਡ ਖੋਲਿਆ ਅਗਲਿਆਂ ਨੇ ਵਿੱਚੋਂ ਨਿਕਲਿਆ ਆ, ਜਾਂ ਚਕਾ ਕੇ ਗਾਡਰਾਂ ਦੇ ਸੰਨਾਂ ਚੋਂ ਰੰਗ ਰਹਿ ਗਿਆ, ਉਹ ਨਹੀਂ ਕੰਮ ਹੈਗਾ।
ਹਾਂ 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 ਹਾਂ।
ਪ੍ਰਾਈਮਰ ਆ ਟੂ ਕੇ ਦਾ, ਕੋਈ ਬੰਦਾ ਆ ਕੇ ਦੇਖ ਸਕਦਾ ਮੌਕੇ, ਸਾਡੇ ਕੋਲੇ ਖੜ ਕੇ ਪ੍ਰਾਈਮਰ ਲਵਾ ਸਕਦਾ।
ਹਾਂਜੀ। ਹੂੰ।
ਇੱਕ ਗੱਲ ਹੋਰ, ਹਿੱਸੇ 'ਚ ਜਿਹੜਾ ਗਰੀਸ ਪੈਂਦਾ, ਆਹ ਗਰੀਸ ਪਾਉਣੇ ਸਪੈਸ਼ਲ ਜੈਲ।
ਜੀ ਜੀ। ਹੂੰ।
ਠੀਕ ਹੈ ਜੀ।
ਜੀ
ਹਿੱਸੇ ਦਾ ਢੱਕਣ ਖੋਲ ਕੇ ਉਧਰਲਾ ਜਦੋਂ ਮਰਜ਼ੀ ਚੈੱਕ ਕਰ ਸਕਦਾ, ਚਾਰ ਨਟ ਖੋਲ ਕੇ ਅਗਲਾ,
ਜੀ। ਸਹੀ ਆ।
ਓਲੇ ਵਾਲੀ ਕੋਈ ਗੱਲ ਨਹੀਂ। ਠੀਕ ਹੈ ਜੀ।
ਆ ਜਿਹੜਾ ਹੁਣ ਪ੍ਰੀਤ ਆ ਹੱਬ ਆ, ਇਹਨੂੰ ਤਾਂ ਕੇਰਾਂ ਗਰੀਸ ਨਾ ਤੁੰਨ ਤਾਂ ਸਾਰੀ ਜ਼ਿੰਦਗੀ ਗਰੀਸ ਨਹੀਂ ਨਿਕਲਦਾ ਇਹ ਚੋਂ।
ਦਸ ਕਿਲੋ ਗਰੀਸ ਪੈਂਦਾ ਜੀ ਇਹ 'ਚ।
ਆ ਦਸ ਕਿਲੋ ਗਰੀਸ ਪਊਗਾ, ਸਾਰੀ ਜ਼ਿੰਦਗੀ ਨਹੀਂ ਨਿਕਲਦਾ ਇਹ ਚੋਂ।
ਨਿਕਲਦਾ
ਟਰਾਲੀ ਆਉਂਦੀ ਹੈ ਚਾਲੀ ਹਜ਼ਾਰ ਦੀ।
ਹਾਂ, ਟਰਾਲੀ ਟਰਾਲੀ ਆਉਂਦੀ ਹੈ ਚਾਲੀ ਹਜ਼ਾਰ ਦੀ, ਇਕੱਲੇ ਚਾਲੀ ਹਜ਼ਾਰ ਦੇ ਬੈਰਿੰਗ ਵੀ ਪੈ ਜਾਂਦੇ ਹੈ।
ਹਿੱਸਾ ਤੇ ਇਹਦਾ ਭਾਵੇਂ
ਪੰਜਾਹ ਹਜ਼ਾਰ ਰੁਪਏ ਰੇਲ ਦਾ ਹਿੱਸਾ ਅੱਜ ਦੇ ਟਾਈਮ।
ਹਾਂ, ਲੱਖ ਪੰਜਾ
ਬੈਰਿੰਗ ਲਾ ਕੇ
ਹਾਂ
ਬੈਰਿੰਗ ਤੇ ਹੱਬਾਂ ਹੱਬਾਂ ਹਾਂ, ਆਪਾਂ ਜਿਹੜਾ ਆਪਣੇ ਕੋਲ ਦੂਜਾ ਟਰਾਲਾ ਉਹ ਐਂ ਹੋ
ਟਰਾਲਾ ਆ ਜੂ ਦੋਵਾਂ ਦੇ।
ਹਾਂ, ਆਹ ਦੇਖੋ, ਆਹ ਚੈਨਲ ਆ ਸਾਰਾ ਸੇਲ ਦਾ ਪਾਉਣੇ ਆਪਾਂ, ਸੇਲ ਦੀ ਐਂਗਲ, ਸੇਲ ਦਾ ਚੈਨਲ ਸਾਰੇ ਹੀ ਆ।
ਜਾਊਗਾ ਗੱਲਬਾਤ। ਹੈਂ। ਹੂੰ। ਹਾਂ
ਢੇਰ ਲੱਗਿਆ ਪਿਆ ਸਾਰਾ ਸੇਲ ਦਾ ਹੀ ਮਾਰਕਾ ਲਾਉਣੇ।
ਜੀ, ਠੀਕ ਹੈ
ਹਾਂ, ਇਹ ਜਿਹੜੀਆਂ ਚੀਜ਼ਾਂ ਬਾਈ ਰੱਖੀਆਂ ਅਸੀਂ, ਦੂਜੀਆਂ ਰੱਖੀਆਂ ਨੇ, ਉਹ ਅਸੀਂ ਲਾਉਂਦੇ ਨਹੀਂ, ਗਾਹਕ ਨੂੰ ਦਿਖਾਉਣ ਵਾਸਤੇ ਰੱਖੀਆਂ ਕੱਲੀਆਂ।
ਜੀ ਜੀ ਜੀ।
ਹਾਂ, ਉਹ ਸਿਰਫ ਡੈਮੋ ਆ ਬਈ ਗਾਹਕ ਨੂੰ ਦੱਸਣਾ, ਜਿਹੜੀਆਂ ਹੁਣ ਚੀਜ਼ਾਂ ਮਾੜੀਆਂ ਦਿਖਾਈਆਂ ਨਾ, ਬੈਰਿੰਗ ਦਿਖਾਏ ਆ, ਅੱਛਾ ਉਹ ਪਾਉਣੇ ਹੀ ਨਹੀਂ ਭਾਵੇਂ ਕੋਈ ਘੱਟ ਵੀ ਕਹੀ ਜਾਵੇ।
ਡੈਮੋ ਦਿੱਤੀ ਆ ਇੱਕ। ਨਾ ਨਾ ਨਾ, ਅਸੀਂ ਪਾਉਂਦੇ ਨਹੀਂ ਜੀ। ਪੈਸਾ ਤਾਂ ਗਾਹਕ ਨੇ ਘੱਟ ਲਾਉਣਾ, ਬਦਨਾਮੀ ਕਿਹਦੀ ਆ?
ਹਾਂਜੀ ਹਾਂ,
ਬਦਨਾਮੀ ਰਾਜ ਸਿੰਘ ਦੀ ਆ। ਜਦੋਂ ਡਾਲੇ ਤੇ ਐਡਰੈਸ ਲਿਖਿਆ ਗਿਆ, ਨੰਬਰ ਲਿਖਿਆ ਗਿਆ, ਖੜਾ ਹੋਇਆ ਅਗਲਾ ਕਹਿੰਦਾ ਰਾਈ ਵਾਲਾ ਟਰਾਲਾ ਆਹ ਖੜਾ ਹੈ।
ਬਿਲਕੁਲ ਬਿਲਕੁਲ। ਹਾਂ, ਇਹ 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 ਰਾਈ ਜੀ ਆ ਸੁਲਤਾਨਪੁਰ ਲੋਧੀ।
ਆਹ ਟਰਾਲਾ ਜਾਣਾ ਸੋਲਾਂ ਬਾਈ ਸਾਢੇ ਸੱਤ ਸੁਲਤਾਨਪੁਰ ਲੋਧੀ, ਬਾਬੇ ਨਾਨਕ ਦੀ ਨਗਰੀ। ਹਾਂ,
ਬਾਈ ਤੁਸੀਂ ਐਡ ਐਡ ਨਹੀਂ ਕਰਵਾਈ। ਉਹ ਬਾਈ ਕੀ ਕਹਿੰਦੇ ਸੀ, ਮਾਲਵੇ ਵਾਲਾ ਮੁੰਡਾ ਉਹ ਕਰਕੇ ਗਿਆ, ਉਹ ਕਰਕੇ ਗਿਆ, ਉਹਦਾ ਕਰਕੇ ਇੰਨੇ ਆਉਣ ਲੱਗਿਆ ਟਰਾਲੇ ਤੁਹਾਡੇ ਕੋਲ।
ਉਹ ਕਰਕੇ ਗਿਆ ਸੀ ਪਹਿਲਾਂ। ਹਾਂ, ਦੇਖੋ ਆਏ ਆ ਜੀ, ਲੋਕਾਂ ਨੂੰ ਪਤਾ ਨਹੀਂ ਸੀ ਵੀ ਟਰਾਲਾ ਉੱਥੇ ਵੀ ਬਣਦਾ।
ਹਾਂਜੀ ਜੀ ਜੀ,
ਮਕਸਦ ਹੀ ਇਹੀ ਹੈ ਵੀਡੀਓ ਪਾਉਣ ਦਾ ਵੀ ਭਾਈ ਸਾਡੇ ਕਿਸਾਨ ਭਰਾਵਾਂ ਨੂੰ ਪਤਾ ਲੱਗੇ ਵੀ ਉਧਰ ਵੀ ਬਣ ਰਹੀ ਆ ਟਰਾਲਾ।
ਠੀਕ ਹੈ ਜੀ। ਇਹ ਬਾਪੂ ਹੁਣੇ ਪਹਿਲਾਂ ਤੋਂ ਮਤਲਬ ਮਿਸਤਰੀ ਦਾ ਕੰਮ ਹੀ ਕਰਦੇ ਆ ਜਦੋਂ ਤੁਸੀਂ?
ਹਾਂ, ਇਹ ਵੀ ਮੇਨ ਗੱਲ ਆ ਜੀ।
ਹਾਂਜੀ
ਸਾਡੇ ਬਾਪੂ ਵੀ ਮਿਸਤਰੀ, ਦਾਦਾ ਵੀ ਮਿਸਤਰੀ ਤੇ ਮੈਂ ਵੀ ਮਿਸਤਰੀ।
ਬਾਈ, ਡਾਲਾ ਕਿੰਨੇ ਤਰ੍ਹਾਂ ਦਾ ਲਾ ਦਿੰਦੇ ਆ ਡਾਲਾ?
ਡਾਲਾ ਤਿੰਨ ਤਰ੍ਹਾਂ ਦਾ ਹੋ ਗਿਆ ਜੀ।
ਜੀ
ਆ ਸਾਰੇ ਦਾ ਸਾਰਾ ਸਾਈਡ ਨੂੰ ਖੁੱਲ ਗਿਆ ਇੱਥੋਂ, ਆ ਥੱਲੇ ਨੂੰ ਖੁੱਲ ਗਿਆ ਕਿੱਲੀਆਂ ਪਾ ਕੇ ਆਲੂਆਂ ਵਾਸਤੇ, ਇੱਥੇ ਕਿੱਲੀ ਪੈ ਕੇ ਤਾਂ ਨੂੰ ਖੁੱਲ ਜਾਂਦਾ ਜੀ।
ਹਾਂਜੀ, ਠੀਕ ਹੈ ਜੀ। ਤਿੰਨ ਤਰ੍ਹਾਂ ਨਾਲ ਖੁੱਲੂਗਾ।
ਤਿੰਨ ਤਰ੍ਹਾਂ ਨਾਲ ਖੁੱਲੂਗਾ। ਹਾਂ ਹਾਂ, ਉਹ ਵੀ ਹੋ ਜਾਂਦਾ।
ਤੇ ਜੇ ਕਿਸੇ ਨੇ ਵਿਚਾਲੋਂ ਖੁੱਲਦਾ ਕਰਨਾ?
ਗੱਲ ਕਰ ਸੇਫਟੀ ਘਟਦੀ ਆ ਉਹਦੀ।
ਅੱਛਾ, ਉਹਦੀ ਮਜ਼ਬੂਤੀ ਘਟਦੀ ਆ।
ਹਾਂ, ਘਟਦੀ ਹੈ ਜੀ, ਵਿਚਾਲੋਂ ਪਾਟ ਗਿਆ ਜਦੋਂ। ਹਾਂ,
ਸਹੀ ਆ, ਕਿਉਂਕਿ ਵਿਚਾਲੇ ਤਾਂ ਫਿਰ ਉਹਨੂੰ ਰੋਕਣ ਵਾਲੀਆਂ ਦੋ ਤਿੰਨ ਕਿੱਲੀਆਂ ਹੀ ਰਹਿ ਗਈਆਂ, ਕਿੱਲੀਆਂ ਹੀ ਰਹਿ ਗਈਆਂ, ਕਿੱਥੇ ਉਹ ਸਾਰਾ ਸਾਬਤਾ, ਕਿੱਥੇ ਕਿੱਲੀਆਂ, ਹਨਾ?
ਕਿੱਲੀਆਂ ਹੀ ਰਹਿ ਗਈਆਂ। ਹਾਂ ਜੀ, ਹਾਂ ਸਾਹਬ ਤਾਂ। ਹਾਂ, ਇਹ ਇਹ ਗੱਲ ਹੋ ਜਾਂਦੀ।
ਨਹੀਂ ਨਹੀਂ, ਬਿਲਕੁਲ ਬਿਲਕੁਲ। ਤੇ ਲੈ ਵੀ ਬਾਈ ਗੱਲ ਇਉਂ ਆ, ਬੰਦਾ ਤੁਹਾਨੂੰ ਛੁਪਿਆ ਰੁਸਤਮ ਭਾਲਤਾ ਤੁਸੀਂ, ਮਤਲਬ ਇਹ ਬੰਦੇ ਉਹ ਆ ਯਾਰ ਜਿਨ੍ਹਾਂ ਨੇ ਜ਼ਿੰਦਗੀ 'ਚ ਕੁਆਲਿਟੀ ਨਾਲ ਸਮਝੌਤਾ ਨਹੀਂ ਕੀਤਾ, ਠੀਕ ਆ ਕਿ ਨਹੀਂ?
ਹੂੰ
ਤੇ ਇਹ ਬੰਦੇ ਐ ਆਪਦਾ ਆਨੰਦ ਨਾਲ ਬਹਿ ਕੇ ਸਾਈਡ ਤੇ ਤਪੇ ਦੇ ਵਿੱਚ। ਬਾਈ ਇਹ ਕਿਹੜੇ ਫਾਟਕ ਵੱਜਦੇ ਆ?
ਇਹ ਦਰਾਜ ਵਾਲੇ
ਦਰਾਜ ਵਾਲੇ ਫਾਟਕ ਵੱਜਦੇ ਆ।
ਤਪਾ ਮੰਡੀ।
ਤਪਾ ਮੰਡੀ ਦਰਾਜ ਵਾਲੇ ਫਾਟਕਾਂ ਦੇ ਕੋਲੇ ਬੈਠੇ ਕੰਮ ਕਰਦੇ ਆ। ਜਦੋਂ ਵੀ ਗੇੜਾ ਮਾਰਨਾ ਹੋਵੇ ਤੁਸੀਂ ਬੇਫਿਕਰ ਹੋ ਕੇ ਮਾਰ ਲਿਓ, ਭਗਤ ਬੰਦੇ ਆ ਯਾਰ। ਤੁਹਾਨੂੰ ਵੈਸੇ ਬਾਈ ਦੀ ਵੀਡੀਓ ਦੇਖ ਕੇ, ਬਾਪੂ ਦੀ ਵੀਡੀਓ ਦੇਖ ਕੇ ਤੁਹਾਨੂੰ ਪਤਾ ਲੱਗ ਗਿਆ ਹੋਊਗਾ, ਦਰਵੇਸ਼ ਬੰਦੇ ਆ, ਭਗਤ ਬੰਦੇ ਆ, ਵਧੀਆ ਕੰਮ ਕਰਦੇ ਆ।
ਇੱਕ ਥੋੜੀ ਜਿਹੀ ਹੋਰ ਹੋਰ ਬੇਨਤੀ ਆ ਵੀਰ ਜੀ, ਖੜਕੇ 'ਚ ਕਈ ਵਾਰ ਫੋਨ ਨਹੀਂ ਚੱਕਿਆ ਜਾਂਦਾ।
ਹਾਂ ਹਾਂ
ਜਿਹੜਾ ਨੰਬਰ ਦਿੱਤਾ ਸਕਰੀਨ ਤੇ ਤੇ WhatsApp ਚੱਲਦਾ ਹੈ, WhatsApp ਤੇ ਲੋਕੇਸ਼ਨ ਆ ਮੇਰੀ।
ਜੀ,
ਜਦੋਂ ਤੁਸੀਂ WhatsApp ਮੇਰਾ ਖੋਲੋਗੇ ਉਹਦੀ ਲੋਕੇਸ਼ਨ ਆ ਜਾਣੀ।
ਹਾਂ
ਮੈਸੇਜ ਤੁਸੀਂ WhatsApp ਰਾਹੀਂ ਵੀ ਜਾਣਕਾਰੀ ਲੈ ਸਕਦੇ ਹੋ।
ਜੀ,
ਕਈ ਵਾਰ ਖੜਕੇ 'ਚ ਜਦੋਂ ਅਸੀਂ ਦਫ਼ਤਰ 'ਚ ਤਾਂ ਬਹਿੰਦੇ ਨਹੀਂ, ਆਪ ਕੰਮ ਕਰਦੇ ਹਾਂ।
ਹਾਂ, ਆਪ ਕੰਮ ਕਰਦੇ ਆ।
ਦਫ਼ਤਰ 'ਚ ਨਹੀਂ ਬਹਿੰਦੇ ਅਸੀਂ, ਆਪ ਕੰਮ ਕਰਦੇ ਹਾਂ।
ਹੂੰ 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 ਤੇ
ਸਾਰੀ ਦੇਖ ਰੇਖ ਆਪ ਕਰਨੀ ਆ ਅਸੀਂ, ਕੰਮ ਵੀ ਆਪ ਕਰਨਾ। ਕਿਉਂ ਫਿਰ ਖੜਕੇ 'ਚ ਕਈ ਵਾਰ ਫੋਨ ਨਹੀਂ ਚੱਕਿਆ ਜਾਂਦਾ।
ਨਹੀਂ ਚੱਕਿਆ ਜਾਂਦਾ। ਤੇ ਜੇ ਕਿਸੇ ਵੀ ਬਾਈ ਨੇ ਫੋਨ ਕਰਨਾ, ਸੰਪਰਕ ਕਰਨਾ, ਤਾਂ ਬਾਈ ਫੋਨ ਨਾ ਚੱਕੇ ਬਾਈ ਚਾਂਸ, ਤੇ ਤੁਸੀਂ ਮੈਸੇਜ ਕਰ ਲਿਓ, ਬਾਈ ਆਪੇ ਰਿਪਲਾਈ ਕਰ ਲਓ।
ਹਾਂ, ਇਹ ਗੱਲ। ਹਾਂ, WhatsApp ਤੇ।
ਜਿਉਂਦੇ ਰਹੋ।